ਬਰਨਾਲੇ ਦੇ ਵਿੱਚ ਕਿਸਾਨ ਅਤੇ ਇੰਮੀਗ੍ਰੇਸ਼ਨ ਵਾਲੇ ਆਹਮੋ ਸਾਹਮਣੇ ਹੋਏ ਸੀ, ਵਪਾਰੀਆਂ ਦੇ ਨਾਲ ਕਿਸਾਨਾਂ ਦੀ ਹੱਥੋਂ ਪਾਈ ਹੋਈ ਸੀ। ਤਾਂ ਹੁਣ ਇੰਮੀਗ੍ਰੇਸ਼ਨ ਵਾਲੇ ਨੇ ਜਿਹੜੇ ਇਹ ਪੰਜਾਬ ਦੇ ਵਿੱਚ ਇਹਨਾਂ ਨੇ ਪਹਿਲੀ ਵਾਰ ਇੰਮੀਗ੍ਰੇਸ਼ਨ ਵਾਲਿਆਂ ਨੇ ਤਮਾਮ ਪੰਜਾਬ ਭਰ ਦੇ ਵਿੱਚ ਸੈਂਟਰ ਬੰਦ ਕਰਨ ਦਾ ਸੱਦਾ ਦਿੱਤਾ।
ਦੇਖੋ ਜੀ, ਕੋਈ ਵੀ ਬਿਜ਼ਨਸਮੈਨ ਨਹੀਂ ਚਾਹੁੰਦਾ ਕਿ ਉਹ ਆਪਣੇ ਬਿਜ਼ਨਸ ਨੂੰ ਤਾਲਾ ਲਾ ਕੇ ਬਾਹਰ ਬੈਠੇ ਜਾਂ ਉਹ ਜਾ ਕੇ ਚੌਂਕਾਂ ਦੇ ਵਿੱਚ ਖੜਾ ਹੋਵੇ। ਕਿਸੇ ਵੀ ਬਿਜ਼ਨਸਮੈਨ ਦਾ ਇਹ ਮਨ ਨਹੀਂ ਹੁੰਦਾ। ਬਟ ਜਦੋਂ ਕਿਸੇ ਬਿਜ਼ਨਸਮੈਨ ਨੂੰ ਬਲੈਕਮੇਲ ਕੀਤਾ ਜਾਂਦਾ ਜਾਂ ਕਿਸੇ ਬਿਜ਼ਨਸਮੈਨ ਨੂੰ ਟਾਰਗੇਟ ਕੀਤਾ ਜਾਂਦਾ, ਤੇ ਉਹ ਫਿਰ ਇਸ ਇਰਾਦੇ ਨਾਲ ਉਹ ਅਲੱਗ-ਅਲੱਗ ਤਰੀਕੇ ਨਾਲ ਆਪਦਾ ਰੋਸ ਪੇਸ਼ ਕਰਦਾ। ਇਸੇ ਤਰੀਕੇ ਨਾਲ ਜਿਹੜੀ 16 ਤਰੀਕ ਦੀ ਕਾਲ ਸੀਗੀ, ਆਲਮੋਸਟ ਮਾਲਵਾ ਦੇ ਸਾਰੇ ਹੀ ਇਮੀਗ੍ਰੇਸ਼ਨ ਇੰਡਸਟਰੀ ਦੀਆਂ ਐਸੋਸੀਏਸ਼ਨ ਦੀ ਕਾਲ ਸੀਗੀ। ਉਹਨੂੰ ਬੰਦ ਕਰਨ ਦਾ ਰੀਜ਼ਨ ਇਹ ਸੀਗਾ ਕਿ ਬਹੁਤ ਅਸੀਂ ਰਿਸਪੈਕਟ ਕਰਦੇ ਹਾਂ ਕਿਸਾਨ ਯੂਨੀਅਨ ਦੀ। ਅਸੀਂ ਕਿਸਾਨ ਯੂਨੀਅਨ ਦੇ ਆਪ ਵੀ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ, ਕਿਉਂਕਿ ਗੌਰਮੈਂਟ ਦੇ ਖਿਲਾਫ ਕੁਛ ਕੁ ਲੋਕ ਹੁੰਦੇ ਆ ਜਿਹੜੇ ਬੋਲਦੇ ਆ। ਉਹਦੇ ਵਿੱਚ ਹੁਣ ਤੱਕ ਕਿਸਾਨ ਯੂਨੀਅਨ ਗੌਰਮੈਂਟ ਦੇ ਖਿਲਾਫ ਬੋਲਦੀ ਸੀ। ਜਦੋਂ ਕੋਈ ਗੌਰਮੈਂਟ ਤੋਂ ਕੋਈ ਪਰਮਿਸ਼ਨ ਲੈਣੀ ਸੀ ਜਾਂ ਕਿਸੇ ਤਰ੍ਹਾਂ ਦੀ MSP ਸੀ ਜਾਂ ਕਿਸੇ ਤਰੀਕੇ ਦਾ ਕੋਈ ਵੀ ਰੋਲ ਸੀਗਾ, ਉਸ ਟਾਈਮ ਤੇ ਹਰ ਇੰਡਸਟਰੀ ਉਹਨਾਂ ਦੀ ਸਪੋਰਟ ਕਰਦੀ ਸੀ। ਬਟ ਪਿਛਲੇ ਕੁਝ ਸਮੇਂ ਦੇ ਵਿੱਚ ਜਦੋਂ ਕਿਸਾਨ ਯੂਨੀਅਨ ਦੇ ਜਿਹੜੇ ਕੁਛ ਲੋਕ ਹੈਗੇ ਆ, ਸਾਰੀਆਂ ਕਿਸਾਨ ਯੂਨੀਅਨ ਮਾੜੀਆਂ ਨਹੀਂ ਹੈਗੀਆਂ, ਬਹੁਤ ਸਾਰੀਆਂ ਕਿਸਾਨ ਯੂਨੀਅਨ ਚੰਗੀਆਂ ਹੈਗੀਆਂ, ਬਹੁਤ ਸਾਰੇ ਲੀਡਰ ਵਧੀਆ ਹੈਗੇ ਆ, ਬਟ ਕੁਛ ਕਿਸਾਨ ਯੂਨੀਅਨ ਇੱਦਾਂ ਦੀਆਂ ਜਿਹੜੀਆਂ ਬਲੈਕਮੇਲ ਕਰਦੀਆਂ ਸੀ ਜਾਂ ਬਿਨਾਂ ਮਤਲਬ ਇਸ ਚੀਜ਼ ਨੂੰ ਜਸਟੀਫਾਈ ਕਰੇ ਤੋਂ ਬਿਨਾਂ ਕਿ ਇਹ ਬੰਦਾ ਗਲਤ ਹੈਗਾ ਜਾਂ ਇਹ ਬਿਜ਼ਨਸਮੈਨ ਸਹੀ ਹੈਗਾ ਜਾਂ ਗਲਤ ਹੈਗਾ, ਸਿੱਧਾ ਆ ਕੇ ਉਹਨਾਂ ਦੇ ਆਫਿਸ ਦੇ ਅੱਗੇ ਆ ਕੇ ਧਰਨਾ ਲਾਉਣਾ ਜਾਂ ਉਹਨਾਂ ਦੇ ਬਿਜ਼ਨਸ ਨੂੰ ਡਿਸਟਰਬ ਕਰਨਾ। ਜਿੱਦਾਂ ਖਾਸ ਕਰਕੇ ਇਮੀਗ੍ਰੇਸ਼ਨ ਦਾ ਬਿਜ਼ਨਸ ਹੁੰਦਾ, ਉਹਦੇ ਵਿੱਚ ਹਰ ਬੰਦੇ ਕੋਲੇ 100-150 ਬੱਚਾ ਪੜ੍ਹ ਰਿਹਾ ਹੁੰਦਾ। ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਇਮੀਗ੍ਰੇਸ਼ਨ ਵਾਲੇ ਦੀ ਗਲਤੀ ਆ ਜਾਂ ਇਹਦੇ ਕਲਾਇੰਟ ਦੀ ਗਲਤੀ ਆ, ਬਟ ਉੱਥੇ ਉਹਦਾ ਬਿਜ਼ਨਸ ਇੰਨਾ ਕੁ ਡਿਸਪੁਆਇੰਟ, ਇੰਨਾ ਕੁ ਮਤਲਬ ਵੇਸਟ ਹੋ ਜਾਂਦਾ ਬਿਜ਼ਨਸ ਉਹਦੇ, ਇੱਕ ਵਾਰੀ ਮਤਲਬ ਬਹੁਤ ਵੱਡਾ ਲਾਸ ਹੋ ਜਾਂਦਾ। ਅਸੀਂ ਇਮੀਗ੍ਰੇਸ਼ਨ ਵਾਲਿਆਂ ਨੇ ਇਹ ਸੋਚਿਆ ਕਿ ਅਸੀਂ ਵੀ ਇੱਕ ਰੋਸ ਮਤਲਬ ਮਾਰਕੀਟ ਦੇ ਵਿੱਚ ਆਪਣਾ ਦਿਖਾਈਏ ਕਿ ਸਾਡੇ ਨਾਲ ਕੁਛ ਨਜਾਇਜ਼ ਹੋ ਰਿਹਾ, ਜਿਹੜਾ ਕਿ ਅਸੀਂ ਕੱਲ੍ਹ ਆਫਿਸ ਬੰਦ ਕਰਕੇ ਇਹੀ ਰੋਸ ਨੂੰ ਪ੍ਰਗਟ ਕੀਤਾ ਕਿ ਸਾਡੀ ਜਿਹੜੀ ਐਸੋਸੀਏਸ਼ਨ ਬਣੀਆਂ ਹੋਈਆਂ, ਇਮੀਗ੍ਰੇਸ਼ਨ ਐਸੋਸੀਏਸ਼ਨ ਬਣੀਆਂ ਹੋਈਆਂ ਜਾਂ ਕਿਸਾਨ ਯੂਨੀਅਨ ਦੀਆਂ ਐਸੋਸੀਏਸ਼ਨ ਆ, ਉਹ ਸਾਡੀ ਐਸੋਸੀਏਸ਼ਨ ਤੋਂ ਆ ਕੇ ਪਹਿਲਾਂ ਵੈਰੀਫਾਈ ਕਰਨ ਕਿ ਇਹ ਬੰਦਾ ਸਹੀ ਆ ਜਾਂ ਇਹ ਬੰਦਾ ਗਲਤ ਆ। ਬਿਨਾਂ ਜਸਟੀਫਿਕੇਸ਼ਨ ਤੋਂ ਸਾਡੇ ਸਿੱਧਾ ਆਫਿਸ ਦੇ ਅਟੈਕ ਨਾ ਕਰਨ, ਜਿਹਦੇ ਨਾਲ ਸਾਡਾ ਬਿਜ਼ਨਸ ਵੇਸਟ ਹੋਵੇ।
ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਉਹ ਵੀ ਕਿਸਾਨ ਜਥੇਬੰਦੀਆਂ ਹੈ, ਤੇ ਉਹਨਾਂ ਨੂੰ ਤੁਸੀਂ ਕਿਸਾਨ ਜਥੇਬੰਦੀਆਂ ਕਹੋਗੇ ਜਾਂ ਜਿਵੇਂ ਅਖੌਤੀ ਸ਼ਬਦ ਵਰਤਿਆ ਜਾਂਦਾ ਜਾਂ ਕਿਹਾ ਜਾ ਰਿਹਾ ਕਿਸਾਨ ਜਥੇਬੰਦੀਆਂ ਦੇ ਨਾਮ ਤੇ ਇਹ ਕੰਮ ਕੀਤੇ ਜਾਂਦੇ?
ਇਹ ਐਕਚੁਅਲ ਦੇ ਵਿੱਚ ਤਾਂ ਕਿਸਾਨ ਯੂਨੀਅਨ ਦੇ ਨਾਂ ਨੂੰ ਯੂਜ਼ ਕੀਤਾ ਜਾਂਦਾ। ਕਿਸਾਨ ਯੂਨੀਅਨ ਜਿਹੜੇ ਵਧੀਆ ਪੁਰਾਣੇ ਲੀਡਰ ਹੈਗੇ ਆ, ਮੋਹਤਬਰ ਬੰਦੇ ਹੈਗੇ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ, ਜੇ ਪਿੰਡ ਦੇ ਵਿੱਚ ਕੋਈ ਰੌਲਾ ਤਾਂ ਉਹ ਪਹਿਲਾਂ ਸਰਪੰਚ ਨਾਲ ਗੱਲ ਕਰਨਗੇ ਜਾਂ ਮੈਂਬਰ ਨਾਲ ਗੱਲ ਕਰਨਗੇ। ਉਹ ਸਿੱਧਾ ਜਾ ਕੇ ਜਿਹਦੇ ਨਾਲ ਰੌਲਾ ਉਹਦੇ ਘਰੇ ਜਾ ਕੇ ਧਾਵਾ ਨਹੀਂ ਬੋਲ ਦੇਣਗੇ। ਉਹਨਾਂ ਨੂੰ ਇਹ ਚੀਜ਼ਾਂ ਦਾ ਸਾਰੀਆਂ ਦਾ ਕਲੀਅਰ ਹੈਗਾ, ਉਹਨਾਂ ਦਾ ਇੱਕ ਐਕਸਪੀਰੀਅੰਸ ਆ। ਬਟ ਨਵੇਂ ਨਵੇਂ ਕਿਸਾਨ ਯੂਨੀਅਨ ਦੇ ਵਿੱਚ ਪ੍ਰਧਾਨ ਬਣੇ ਕਈ ਬੰਦੇ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ, ਉਹ ਨਾ ਆਪਣੇ ਪ੍ਰਧਾਨ ਦੀ ਪਰਮਿਸ਼ਨ ਲੈਂਦੇ ਆ, ਨਾ ਸਾਡੀ ਕਿਸੇ ਐਸੋਸੀਏਸ਼ਨ ਦੀ ਪਰਮਿਸ਼ਨ ਲੈਂਦੇ ਆ।
ਜਾਂ ਕਿਤੇ ਤੁਸੀਂ ਜੇ ਕਿਸੇ ਬਿਜ਼ਨਸਮੈਨ ਤੇ ਡਾਊਟ ਆ, ਤੁਸੀਂ ਦੋ ਬੰਦੇ ਆ ਕੇ ਇਹ ਵੀ ਕਲੀਅਰ ਕਰ ਸਕਦੇ ਵੀ ਆਹ ਜੀ ਚੀਜ਼ ਆ ਤੁਹਾਡੀ ਸਾਹਮਣੇ ਆਈ, ਇਹਦੇ ਵਿੱਚ ਕੀ ਫਰਕ ਹੈਗਾ। ਉਹਦੀ ਗੱਲ ਨਾ ਸੁਣੇ ਬਿਨਾਂ ਹੀ ਤੁਸੀਂ ਉਹਦੇ ਆਫਿਸ ਦੇ ਅੱਗੇ ਆ ਕੇ ਧਰਨਾ ਲਾ ਦੋਗੇ ਤਾਂ ਉਹਦਾ ਬਿਜ਼ਨਸ ਡਿਸਟਰਬ ਹੋਊਗਾ ਹੀ।
ਇੱਕ ਜਿਹੜਾ ਤੁਹਾਡਾ ਤੁਸੀਂ ਮੈਸੇਜ ਪਾਇਆ ਸੀ, ਉਹਦੇ ਵਿੱਚ ਬਲੌਗਰ ਦੇ ਸ਼ਬਦ ਵੀ ਵਰਤੇ ਗਏ ਸੀ।
ਦੇਖੋ ਜੀ, ਬਹੁਤ ਸਾਰੇ ਯੂਟਿਊਬਰ ਜਾਂ ਜਿਹੜੇ ਵਲੌਗਰ ਵਾਲੇ ਹੈਗੇ ਆ, ਬਹੁਤ ਸੀਨੀਅਰ ਬੰਦੇ ਹੈਗੇ ਆ। ਕਈ ਬੰਦੇ ਆਪਣਾ ਜਦੋਂ ਕੋਈ ਨਵਾਂ ਚੈਨਲ ਬਣਾਉਂਦੇ ਤੇ ਉਹਨਾਂ ਨੂੰ ਇਹ ਲੱਗਦਾ ਕਿ ਇਮੀਗ੍ਰੇਸ਼ਨ ਇੰਡਸਟਰੀ ਨੂੰ ਸਭ ਤੋਂ ਪਹਿਲਾਂ ਟਾਰਗੇਟ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਜ਼ਿਆਦਾ ਛੇਤੀ ਫੇਮ ਮਿਲ ਸਕਦੀ ਹੈ। ਉਹ ਆਪਣੀ ਫੇਮ ਲਈ ਉਹ ਵੀ ਕਈ ਵਾਰੀ ਕੈਮਰਾ ਚੱਕ ਕੇ ਇਹੀ ਕਰਦੇ ਆ ਕਿ ਫਲਾਨੇ ਠੱਗ ਨੇ ਆਹ ਕਰਤਾ, ਉਸ ਠੱਗ ਨੇ ਆਹ ਕਰਤਾ। ਮਤਲਬ ਕੀ ਆ ਕਿ ਜਿਹੜੇ ਬੰਦੇ ਇਸ ਲਾਈਨ ਦੇ ਵਿੱਚ ਬਹੁਤ ਸਾਲਾਂ ਤੋਂ ਬਹੁਤ ਚੰਗਾ ਕੰਮ ਕਰ ਰਹੇ ਆ, ਜਿਹੜੇ ਬੰਦੇ ਹਜ਼ਾਰਾਂ ਬੱਚੇ ਦਾ ਫਿਊਚਰ ਬਣਾ ਚੁੱਕੇ ਆ, ਜਿਹੜੇ ਬੰਦਿਆਂ ਨੇ 35 35 40 40 ਬੰਦਿਆਂ ਨੂੰ ਸੈਲਰੀਆਂ ਦੇਣੀਆਂ ਹੁੰਦੀਆਂ, ਜਿਹੜੇ ਬੰਦਿਆਂ ਨੇ ਮਤਲਬ ਆਪਣੇ ਬਿਜ਼ਨਸ ਨੂੰ ਬਹੁਤ ਚੰਗੇ ਤਰੀਕੇ ਨਾਲ ਗਰੋ ਕੀਤਾ, ਉਹਨਾਂ ਬਾਰੇ ਆ ਕੇ ਕੋਈ ਵੈਰੀਫਿਕੇਸ਼ਨ ਨਹੀਂ ਕਰਦਾ ਕਿ ਉਹਨਾਂ ਨੂੰ ਪੁੱਛਿਆ ਜਾਵੇ ਜੇ ਕਿਸੇ ਨੇ ਤੁਹਾਡੇ ਬਾਰੇ ਬੋਲਿਆ ਤੇ ਉਹ ਕਿਉਂ ਬੋਲਿਆ। ਇਹ ਹੋਣਾ ਚਾਹੀਦਾ ਹਰ ਬੰਦੇ ਕੋਲੇ ਕਿ ਜਿਹੜਾ ਕਿਸੇ ਵੀ ਬੰਦੇ ਦੀ ਪਹਿਲਾਂ ਗੱਲ ਸੁਣੀ ਜਾਵੇ, ਉਸ ਤੋਂ ਬਾਅਦ ਉਹਦੀ ਵੀਡੀਓ ਬਣਾਈ ਜਾਵੇ। ਅਸੀਂ ਵਲੌਗਰ ਤੇ ਯੂਟਿਊਬਰਸ ਨੂੰ ਵੀ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਕਿਸੇ ਚੰਗੇ ਟੀਵੀ ਚੈਨਲ ਦੇ ਵਾਂਗੂ, ਕਿਸੇ ਚੰਗੇ ਮੀਡੀਆ ਦੇ ਵਾਂਗੂ ਤੁਸੀਂ ਜਸਟੀਫਾਈ ਕਰੋ, ਉਹਨਾਂ ਨਾਲ ਗੱਲਬਾਤ ਕਰੋ, ਗੱਲਬਾਤ ਤੋਂ ਬਾਅਦ ਡਿਸੀਜਨ ਲਓ ਕਿ ਇਹ ਇਮੀਗ੍ਰੇਸ਼ਨ ਵਾਲੇ ਦੀ ਗਲਤੀ ਜਾਂ ਕਿਸੇ ਵੀ ਬਿਜ਼ਨਸਮੈਨ ਦੀ ਹੋ ਸਕਦੀ ਹੈ। ਇਕੱਲਾ ਇਮੀਗ੍ਰੇਸ਼ਨ ਹੀ ਨਹੀਂ, ਜਿਵੇਂ ਆੜ੍ਹਤੀਆ ਯੂਨੀਅਨ ਹੈਗੀ ਆ, ਕਈ ਵਾਰੀ ਕੋਈ ਹੋਰ ਦੁਕਾਨਦਾਰ ਹੁੰਦੇ ਆ, ਸਿੱਧਾ ਆ ਕੇ ਉਹਦੇ ਤੇ ਬਿਜ਼ਨਸ 'ਤੇ ਅਟੈਕ ਕੀਤਾ ਜਾਂਦਾ, ਕੈਮਰਾ ਖੋਲ੍ਹ ਲਿਆ ਜਾਂਦਾ, ਕੈਮਰਾ ਖੋਲ੍ਹ ਕੇ ਵੀਡੀਓ ਬਣਾਈ ਜਾਂਦੀ ਆ। ਉਹ ਬਹੁਤ ਹੀ ਜ਼ਿਆਦਾ ਮਾੜੀਆਂ ਗੱਲਾਂ ਹੈਗੀਆਂ। ਪਹਿਲਾਂ ਦੋਨਾਂ ਦਾ ਪੱਖ ਸੁਣਿਆ ਜਾਵੇ, ਪੱਖ ਤੋਂ ਬਾਅਦ ਜੇ ਕਿਸੇ ਬੰਦੇ ਦੀ ਗਲਤੀ ਪਾਈ ਜਾਂਦੀ ਹੈ ਤਾਂ ਫਿਰ ਜਿੱਥੇ ਮਰਜ਼ੀ ਵੀਡੀਓ ਵਾਇਰਲ ਕਰ ਦਿਓ। ਬਟ ਜੇ ਇੱਦਾਂ ਹੀ ਹੁੰਦਾ ਰਿਹਾ, ਤੁਸੀਂ ਹਰ ਬਿਜ਼ਨਸਮੈਨ ਨੂੰ, ਹਰ ਬੰਦੇ ਨੂੰ ਇੱਦਾਂ ਹੀ ਆਪਦਾ ਟਾਰਗੇਟ ਲੈਂਦੇ ਰਹੇ ਤੇ ਕਿਤੇ ਨਾ ਕਿਤੇ ਤੁਸੀਂ ਵੀ ਇਸ ਚੀਜ਼ ਦਾ ਨੁਕਸਾਨ ਪਾਓਗੇ, ਕਿਉਂਕਿ ਜਿਹੜਾ ਸੱਚਾ ਬੰਦਾ ਹੋਊਗਾ ਉਹ ਪ੍ਰਸ਼ਾਸਨ ਦੀ ਹੈਲਪ ਲਊਗਾ। ਪ੍ਰਸ਼ਾਸਨ ਹਰ ਬੰਦੇ ਲਈ ਬਣਿਆ ਹੋਇਆ। ਅਸੀਂ ਵੀ ਹੁਣ ਇਹੀ ਸੋਚਿਆ ਵੀ ਜੇ ਕੋਈ ਵੀ ਯੂਟਿਊਬਰ ਜਾਂ ਕੋਈ ਅਖੌਤੀ ਕਿਸਾਨ ਯੂਨੀਅਨ ਸਾਡੇ 'ਤੇ ਅਟੈਕ ਕਰੂਗੀ, ਅਸੀਂ ਆਪਣੀਆਂ ਐਸੋਸੀਏਸ਼ਨ ਲੈ ਕੇ ਉਹਦੇ 'ਤੇ ਕਾਨੂੰਨੀ ਕਾਰਵਾਈ ਕਰਾਂਗੇ।
Kuldeep Singh Dhaliwal, Managing Director, Global Educare IELTS and Visa Services, Faridkot ਤੋਂ। ਕੱਲ੍ਹ ਇਹੋ ਜਿਹੀ ਨੌਬਤ ਆ ਗਈ ਕਿ ਸਾਰੇ ਪੰਜਾਬ ਦੇ ਵਿੱਚ ਜਿਵੇਂ ਇਮੀਗ੍ਰੇਸ਼ਨ ਜਿਹੜੇ ਕੰਸਲਟੈਂਟਸ ਹੈ, ਉਹਨਾਂ ਨੂੰ ਇੱਕ ਪੰਜਾਬ ਬੰਦ ਦੀ ਕਾਲ ਕਰਨੀ ਪਈ। ਉਹਦਾ ਰੀਜ਼ਨ ਇਹ ਹੈ ਜੀ, ਕਿਉਂਕਿ ਕੁਛ ਇਹੋ ਜਿਹੇ ਮਤਲਬ ਵੈਸੇ ਤਾਂ ਚਲੋ ਦੋਨੇ ਪਾਸੇ ਤੋਂ ਹੀ ਕਈ ਵਾਰੀ ਕੋਈ ਪ੍ਰੋਬਲਮਸ ਐਵੇਂ ਦੀ ਆਉਂਦੀ, ਜਿਹਦੇ ਕਹਿੰਦੇ ਵੀ ਦਰਦ ਹੁੰਦਾ ਰੌਲਾ ਉਹੀ ਪਾਉਂਦਾ ਹੈ। ਜਿਹਦੇ ਕੋਈ ਮਤਲਬ ਕੋਈ ਪੈਸੇ, ਅੱਜ ਕੱਲ੍ਹ ਕੰਸਲਟੈਂਟਸ ਨੇ ਵੀ ਬੜੀ ਉਹ ਗੱਲ ਹੈ ਵੀ ਅੱਤ ਹੀ ਚੱਕੀ ਹੈ, ਕਹਿਣਾ ਕੁਛ ਹੋਰ, ਕਰਨਾ ਕੁਛ ਹੋਰ। ਉਸ ਤੋਂ ਇਲਾਵਾ ਨਾ ਤਾਂ ਮੈਂ ਕਹਿੰਦਾ ਵੀ ਕਿਸਾਨ ਜਥੇਬੰਦੀਆਂ ਕੋਲੇ ਕੋਈ ਫਾਲਤੂ ਸਮਾਂ ਹੈ, ਉਹ ਤਾਂ ਵਿਚਾਰੇ ਆਪ ਬਾਰਡਰਾਂ 'ਤੇ ਟੰਗੇ ਵੇ ਉੱਥੇ, ਉਹਨਾਂ ਕੋਲੇ ਕੋਈ ਇੰਨਾ ਟਾਈਮ ਹੈ ਨਹੀਂਗਾ ਕਿਸੇ ਦੇ ਦਰਵਾਜ਼ੇ 'ਤੇ ਆ ਕੇ ਉਹ ਕੋਈ ਜਿੰਦਾਬਾਦ ਮੁਰਦਾਬਾਦ ਕਰਨ।
ਪਰ ਕੁਛ ਉਹਨਾਂ ਦੇ ਵਿੱਚ ਵੀ ਮਤਲਬ ਕੋਈ ਇਹੋ ਜਿਹੇ ਨੁਮਾਇੰਦੇ ਜਿਹੜੇ ਐਂਟਰ ਹੋ ਗਏ ਆ, ਮਤਲਬ ਪਹਿਲਾਂ ਕੋਈ ਨਹੀਂ, ਇਹ 2020 ਤੋਂ ਪਿੱਛੋਂ ਦੀਆਂ ਗੱਲਾਂ ਹੀ ਆ ਜਦੋਂ ਧਰਨਾ ਲੱਗਿਆ। ਕੁਛ ਇਹੋ ਜਿਹੇ ਲੋਕ ਐਂਟਰ ਹੋ ਗਏ ਆ ਜਿਨ੍ਹਾਂ ਨੂੰ ਇੱਕ ਮਤਲਬ ਇੱਕ ਬਿਜ਼ਨਸ ਮਿਲ ਗਿਆ, ਉਹ ਵਿਹਲੇ ਸੀ ਬਿਲਕੁਲ, ਉਹਨਾਂ ਨੂੰ ਕਿਸਾਨੀ ਨਾਲ ਵੀ ਕੋਈ ਦਰਦ ਨਹੀਂ। ਜਿਨ੍ਹਾਂ ਲੋਕਾਂ ਨੂੰ ਕਿਸਾਨੀ ਨਾਲ ਦਰਦ ਹੈ ਜਾਂ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਹੈ ਉਹਨਾਂ ਨੇ ਵੀ ਬਹੁਤ ਮਦਦ ਕੀਤੀ ਸੀਗੀ ਜਦੋਂ ਮੋਰਚਾ ਲੱਗਿਆ ਸੀ ਇੱਥੋਂ, ਚਾਹੇ ਕੋਈ ਰਸਦਾਂ ਭੇਜੀਆਂ, ਚਾਹੇ ਕੋਈ ਮਤਲਬ ਪੈਸੇ ਭੇਜੇ ਪਿੱਛੇ, ਚਾਹੇ ਕੋਈ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕੀਤਾ, ਸੋਸ਼ਲ ਮੀਡੀਆ 'ਤੇ ਬੋਲੇ, ਤੁਹਾਡੇ ਜਰੀਏ ਮੀਡੀਆ 'ਤੇ ਵੀ ਬੋਲੇ। ਮੈਂ ਕਹਿੰਦਾ ਜਥੇਬੰਦੀਆਂ ਨੂੰ ਸਾਰਾ ਕੁਝ ਧਿਆਨ 'ਚ ਰੱਖਣਾ ਚਾਹੀਦਾ ਹੈ ਕਿ ਪਿੱਛੇ ਵੱਲ ਜ਼ਰੂਰ ਦੇਖਣਾ ਚਾਹੀਦਾ, ਅੱਗੇ ਵੀ ਇਹੋ ਜਿਹੀ ਕੋਈ ਨੌਬਤ ਆ ਸਕਦੀ ਹੈ। ਆਪਾਂ ਪੰਜਾਬ ਨੂੰ ਖੇਰੂ ਖੇਰੂ ਨਾ ਕਰੀਏ, ਆਪਾਂ ਸਾਰੇ ਜਾਣੇ ਇਕੱਠੇ ਰਲ ਮਿਲ ਕੇ ਜੇ ਕੋਈ ਕਿਸੇ ਦਾ ਕੋਈ ਮਸਲਾ ਹੈਗਾ, ਦੋਨਾਂ ਧਿਰਾਂ ਦੀ ਗੱਲ ਸੁਣੀ ਜਾਵੇ, ਉਹਦਾ ਨਿਤਾਰਾ ਕੀਤਾ ਜਾਵੇ। ਜਾਂ ਜਿਹੜੇ ਲੋਕ ਇਹ ਕਿਸਾਨ ਜਥੇਬੰਦੀਆਂ ਕੋਲੇ ਜਾਂਦੇ ਆ, ਉਹਨਾਂ ਨੂੰ ਉੱਧਰੋਂ ਉਹਨਾਂ ਦੇ ਮਕਸਦ ਤੋਂ ਭਟਕਾ ਕੇ ਇੱਧਰ ਲੈ ਕੇ ਆਉਂਦੇ ਆ। ਮੈਂ ਕਹਿੰਦਾ ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਕੀ ਉਹਨਾਂ ਨੂੰ ਇਸ ਮਸਲੇ ਦੇ ਵਿੱਚ ਐਂਟਰ ਹੋਣਾ ਚਾਹੀਦਾ ਕਿ ਨਹੀਂ ਚਾਹੀਦਾ। ਜਦੋਂ ਉਹਨਾਂ ਕੋਲੇ ਪਹੁੰਚਦਾ ਕੋਈ ਸ਼ਿਕਾਇਤ ਲੈ ਕੇ, ਉਹਨਾਂ ਨੂੰ ਵੀ ਚਾਹੀਦਾ ਕਿ ਪਹਿਲਾਂ ਭਾਈ ਤੁਸੀਂ ਕਾਨੂੰਨ ਦੀ ਮਦਦ ਲਓ, ਤੁਸੀਂ ਆਪਦੇ ਕੋਈ ਕੰਪਲੇਂਟ ਕਰੋ, ਥਾਣੇ ਕਚਹਿਰੀ ਜਾਓ। ਜੇ ਤੁਹਾਡੀ ਥਾਣਾ ਕਚਹਿਰੀ ਗੱਲ ਨਹੀਂ ਸੁਣਦਾ, ਫਿਰ ਆਪਾਂ ਧਰਨੇ ਲਾਈਏ ਨਾ। ਜਦੋਂ ਗੱਲ ਆਪਣੀ ਸੁਣੀ ਜਾ ਰਹੀ ਹੈ, ਇੱਕ ਕਾਨੂੰਨ ਵਿਵਸਥਾ ਹੈਗੀ ਹੈ, ਫਿਰ ਧਰਨੇ ਲਾਉਣ ਦੀ ਮੇਰੇ ਖਿਆਲ ਨਾਲ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਦਲੀਪ ਚੋਪੜਾ, A to Z solution Faridkot ਤੋਂ ਜੀ। ਕੱਲ੍ਹ ਸਾਨੂੰ ਸੈਂਟਰ ਇਸ ਲਈ ਬੰਦ ਕਰਨੇ ਪਏ ਸੀਗੇ ਜੀ, ਸਾਨੂੰ 15 ਤਰੀਕ ਨੂੰ ਕਾਲ ਆਈ ਸੀ ਬਰਨਾਲਾ ਤੋਂ ਵੀ ਸੈਂਟਰ ਬੰਦ ਕੀਤੇ ਜਾਣ, ਕਿਉਂਕਿ ਉੱਥੇ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਤੋੜ ਭੰਨ ਕੀਤੀ ਅਤੇ ਉਹਨਾਂ ਦੇ ਮਾਲਕਾਂ ਦੇ ਉਹ ਗਲ ਵੀ ਪਏ ਜੀ। ਜਦੋਂ ਕਿ ਉਹਨਾਂ ਨੂੰ ਚਾਹੀਦਾ ਸੀਗਾ ਜੇ ਜਿਹੜਾ ਵੀ ਇਮੀਗ੍ਰੇਸ਼ਨ ਵਾਲਾ ਗਲਤ ਹੈ ਉਹਦੇ ਕਾਨੂੰਨੀ ਕਾਰਵਾਈ ਕਰਾਉਣ, ਅਦਾਲਤ ਵਿੱਚ ਜਾਣ, ਕੋਤਵਾਲੀ ਜਾਣ, ਉੱਥੇ ਉਹਨਾਂ ਦੇ ਪਰਚਾ ਦਰਜ ਕਰਾਉਣ ਜੀ। ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਹੋਊਗੀ ਜੀ ਉਹਦੇ 'ਤੇ।
ਜੀ, ਕਿਵੇਂ ਲੱਗਦਾ ਹੈ ਕਿ ਕਿਉਂਕਿ ਪਹਿਲੀ ਵਾਰ ਹੋਇਆ ਇਹ, ਪਹਿਲਾਂ ਵੀ ਇਸ ਤੋਂ ਜਿਹੜਾ ਤੁਹਾਡੇ ਜਿਹੜੇ ਇਮੀਗ੍ਰੇਸ਼ਨ ਦੇ ਨਾਲ ਕਿਤੇ ਨਾ ਕਿਤੇ ਲੜਾਈ ਝਗੜੇ ਜਿਹੜੇ ਚੱਲਦੇ ਹੁੰਦੇ ਸੀਗੇ, ਉਦੋਂ ਕਿਤੇ ਤੁਸੀਂ ਅਜਿਹੀ ਤੁਹਾਨੂੰ ਜਿਹੜੀ ਲੋੜ ਨਹੀਂ ਪਈਗੀ ਐਲਾਨ ਕਰਨ ਦੀ, ਤੇ ਹੁਣ ਪਹਿਲੀ ਵਾਰ ਪੰਜਾਬ ਦੇ ਵਿੱਚ ਪੂਰਾ ਇਹ ਕਰਨਾ ਪਿਆ। ਇਸ ਦਾ ਮੈਸੇਜ ਹੈ ਜਿਹੜਾ ਕਿਸ ਨੂੰ ਪਹੁੰਚਾਉਣਾ ਚਾਹੁੰਦੇ ਸੀ, ਸਰਕਾਰ ਨੂੰ, ਕਿਸਾਨਾਂ ਨੂੰ, ਜਾਂ ਤੁਸੀਂ ਆਪਦੇ ਬੰਦਿਆਂ ਨੂੰ ਵੀ ਕਹਿਣਾ ਚਾਹੁੰਦੇ ਸੀ? ਕੀ ਇਹਦਾ ਕਾਰਨ, ਕਿਵੇਂ ਮੈਸੇਜ ਤੁਹਾਡਾ ਸਹੀ ਰਿਹਾ, ਇਹਦਾ ਫਾਇਦਾ ਮਿਲਿਆ ਜਾਂ ਨੁਕਸਾਨ ਹੋਇਆ?
ਸਰ, ਮੈਸੇਜ ਤਾਂ ਇਹ ਸਹੀ ਰਿਹਾ ਗਾ, ਸਾਨੂੰ ਫਾਇਦਾ ਹੀ ਮਿਲਿਆ ਗਾ, ਕਿਉਂਕਿ ਇੱਕ ਚੀਜ਼ ਨਾ ਜਿੰਨਾ ਚਿਰ ਦਬੀ ਰਹਿੰਦੀ ਆ ਉਹ ਦਬੀ ਠੀਕ ਸੀਗੀ, ਪਰ ਜਦੋਂ ਧੱਕਾ ਹੋਣ ਲੱਗ ਜਾਂਦਾ, ਓਵਰ ਚੱਲਣ ਲੱਗ ਜਾਂਦੀ ਆ, ਇਹ ਧਰਨਾ ਉਦੋਂ ਬਾਅਦ ਹੀ ਲੱਗਾ ਗਾ। ਨਹੀਂ ਤਾਂ ਅੱਜ ਤੱਕ ਚੱਲੀ ਜਾਂਦਾ ਸੀਗਾ ਜੀ, ਅੰਦਰ ਖਾਤੇ ਸਭ ਕੁਝ ਨਿਬੜ ਜਾਂਦਾ ਸੀ, ਪਰ ਜਦੋਂ ਓਵਰ ਹੋ ਗਿਆ ਫਿਰ ਹੀ ਧਰਨਾ ਲਾਉਣਾ ਪਿਆ। ਇਹਦਾ ਮੈਸੇਜ ਸਾਡਾ ਸਰਕਾਰ ਨੂੰ ਵੀ ਹੈ ਜੀ, ਕਿਸਾਨ ਜਥੇਬੰਦੀਆਂ ਨੂੰ ਵੀ ਹੈ ਅਤੇ ਸਾਡੇ ਇਮੀਗ੍ਰੇਸ਼ਨ ਭਰਾਵਾਂ ਨੂੰ ਵੀ ਹੈ, ਜਿਹੜੇ ਕੰਮ ਕਰਦੇ ਆ, ਜੇ ਜਾਅਲੀ ਕੰਮ ਕਰਦੇ ਹੋ ਤਾਂ ਕਿਸੇ ਦੇ ਫਿਊਚਰ ਨਾਲ ਖੇਡਣ ਦਾ ਤੁਹਾਨੂੰ ਕੋਈ ਹੱਕ ਨਹੀਂ, ਕੋਈ ਬੇਫਾਲਤੂ ਪੈਸੇ ਲੈਣ ਦਾ ਹੱਕ ਨਹੀਂ ਗਾ ਜੀ। ਜੋ ਜੈਨੂਅਨ ਗੱਲ ਆ ਉਹ ਦੱਸੋ ਅਤੇ ਜਿਹੜਾ ਬੰਦਾ ਅਪਲਾਈ ਕਰਾਉਣ ਆਉਂਦਾ ਗਾ ਪਹਿਲੇ ਦਿਨ ਹੀ ਐਗਰੀਮੈਂਟ ਸਾਈਨ ਕਰਾਵੇ ਜੀ। ਜੇ ਹੋ ਸਕਦਾ ਕਿਸਾਨ ਜਥੇਬੰਦੀਆਂ ਨੂੰ ਵੀ ਨਾਲ ਲਿਆਵੇ ਅਤੇ ਸਰਕਾਰ ਨੂੰ ਵੀ ਚਾਹੀਦਾ ਗਾ ਵੇਖ ਕੇ ਲਾਇਸੈਂਸ ਇਸ਼ੂ ਕਰਨ। ਕਈ ਬੰਦੇ ਅਪਲਾਈਡ ਦੇ ਵਿੱਚ ਹੀ ਕੰਮ ਕਰੀ ਜਾਂਦੇ ਆ, ਯਾਨੀ ਕਿ ਵੈਪਨ ਲੈ ਲਿਆ, ਲਾਇਸੈਂਸ ਹਲੇ ਅਪਲਾਈ ਕੀਤਾ ਹੋਇਆ ਗਾ। ਸੋ ਸਰਕਾਰ ਨੂੰ ਵੀ ਚਾਹੀਦਾ ਗਾ ਕਿਹਦੇ ਅਪਲਾਈ ਹੈਗੇ ਕਿਹਦੇ ਨਹੀਂ, ਉਸੇ ਹਿਸਾਬ ਨਾਲ ਵੇਖ ਕੇ ਹੀ ਕੰਮ ਕੀਤਾ ਜਾਵੇ ਜੀ।
ਦਿੱਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਦਾ ਵਿਰੋਧ ਕਰਦੇ ਹਾਂ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਇਹਨਾਂ ਨੇ ਸਾਡੇ ਨਾਲ ਜਾਣ ਬੁੱਝ ਕੇ ਸਾਡੇ ਤੇ ਇਲਜ਼ਾਮ ਲਗਾਏ ਨੇ ਤੇ ਇਹ ਵੀ ਕਿਹਾ ਕਿ ਅਸੀਂ ਕਿਸਾਨਾਂ ਦੇ ਨੌਜਵਾਨਾਂ ਨੂੰ ਜਿਹੜਾ ਇੱਕ ਨੰਬਰ 'ਚ ਬਾਹਰ ਭੇਜਦੇ ਹਾਂ, ਪਰ ਇਹ ਸਾਡੇ ਤੇ ਜਾਣ ਕੇ ਤੁਹਮਤਾਂ ਲਾ ਰਹੇ ਨੇ। ਇਹ ਕਿਸਾਨ ਨਹੀਂ, ਇਹ ਤਾਂ ਕਿਸਾਨਾਂ ਦੇ ਨਾਂ ਦੇ ਵਿੱਚ ਜਿਹੜੇ ਹੋਰ ਜਿਹੜੇ ਬਲੈਕੀਏ ਨੇ। ਕਈ ਇਲਜ਼ਾਮ ਲਗਾਏ ਨੇ ਇਮੀਗ੍ਰੇਸ਼ਨ ਵਾਲਿਆਂ ਨੇ ਤੇ ਸ਼ਿਕਾਇਤ ਦਰਜ ਵੀ ਕਰਵਾਈ ਹੈ ਤੇ ਜੰਮ ਕੇ ਜਿਹੜੇ ਨਿਸ਼ਾਨੇ ਸਾਧੇ ਨੇ ਕਿਸਾਨਾਂ ਦੇ ਉੱਤੇ ਕਿ ਸਾਡਾ ਕੰਮ ਵੀ ਠੱਪ ਕਰ ਦਿੱਤਾ, ਪਰ ਅਸੀਂ ਹੁਣ ਸਰਕਾਰ ਤੋਂ ਜਿਹੜਾ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਨ ਦੀ ਮੰਗ ਕਰ ਰਹੇ ਹਾਂ।